Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਲੋਕ ਸਭਾ ਚੋਣਾਂ ਨਜ਼ਦੀਕ ਨੇ ਤੇ ਇਸ ਦੇ ਮੱਦੇਨਜ਼ਰ ਬਹੁਤ ਸਾਰੀਆਂ ਅਜਿਹੀਆਂ ਪਾਰਟੀਆਂ ਹੁੰਦੀਆਂ ਨੇ ਜੋ ਕਿ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਸਾਹਮਣੇ ਲੋਕਾਂ ਦੇ ਰੱਖਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਇੱਕ ਨਵੀਂ ਪਾਰਟੀ ਆਈ ਹੈ, ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਆਈ ਹੈ। ਪ੍ਰਧਾਨ ਸਾਡੇ ਨਾਲ ਮੌਜੂਦ ਨੇ ਪਾਰਟੀ ਦੇ, ਸੁਖਦੇਵ ਸਿੰਘ ਉਹਨਾਂ ਦਾ ਨਾਮ ਹੈ। ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੁਖਦੇਵ ਜੀ, ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਦਾ ਤੁਹਾਡੇ ਦਾ ਨਾਮ ਹੈਗਾ ਵਾ, ਤੁਹਾਨੂੰ ਕੀ ਲੱਗਦਾ ਕਿ ਵੀ ਇਹ ਪਾਰਟੀ ਦਾ ਨਾਮ ਰੱਖਣ ਦਾ ਦੀ ਲੋੜ ਕਿਉਂ ਪਈ?
ਹਾਂ, ਅੱਜ ਸਾਡੇ ਪੰਜਾਬ ਨੂੰ ਕਿਤੇ ਨਾ ਕਿਤੇ ਜ਼ਾਤਾਂ ਦੇ ਨਾਂ 'ਤੇ, ਭਾਈਚਾਰੇ ਦੇ ਨਾਂ 'ਤੇ, ਧਰਮਾਂ ਦੇ ਨਾਂ 'ਤੇ ਵੰਡਿਆ ਜਾ ਰਿਹਾ ਜੀ। ਅੱਜ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਉਸ ਚੀਜ਼ਾਂ ਨੂੰ ਦੇਖਦੇ ਹੋਏ ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਨੂੰ ਖੜ੍ਹਾ ਕਰਨ ਦੀ ਲੋੜ ਪੈ ਗਈ।
ਇਹ ਪੂਰਨ ਤੌਰ ਤੇ ਰਾਜਨੀਤਿਕ ਪਾਰਟੀ ਆ?
ਜਾਂ ਡੈਫੀਨੇਟਲੀ ਇਹ ਪ੍ਰੋਪਰ ਤੌਰ 'ਤੇ ਰਾਜਨੀਤਿਕ ਪਾਰਟੀ ਹੈ ਤੇ ਜਿਹੜੀ ਐਜੂਕੇਸ਼ਨ ਬੇਸ 'ਤੇ ਪੰਜਾਬ ਨੂੰ ਖੜ੍ਹਾ ਕਰੇਗੀ।
ਅਗਲੀ ਤੁਹਾਡੀ ਰਣਨੀਤੀ ਕੀ ਹੈਗੀ ਹੈ, ਲੋਕ ਸਭਾ ਚੋਣਾਂ ਜਾਂ ਵਿਧਾਨ ਸਭਾ ਚੋਣਾਂ?
ਡੈਫੀਨੇਟਲੀ ਲੋਕ ਸਭਾ ਪਾਰਟੀ, ਮੈਂ ਪਹਿਲਾਂ ਵੀ ਕਹਿ ਰਿਹਾ ਸੀਗਾ ਕਿ ਪਾਰਟੀ ਖੜ੍ਹੀ ਕੀਤੀ ਆ ਤੇ ਇਲੈਕਸ਼ਨ ਲੜਨ ਵਾਸਤੇ ਕੀਤੀ ਆ। ਮੈਂ ਕਮਿਟ ਨਹੀਂ ਕਰਦਾ ਕਿਉਂਕਿ ਹਾਲੇ ਰੀਸੈਂਟਲੀ ਕਾਫੀ ਵਰਕ ਕਰਨ ਵਾਸਤੇ ਲੋੜ ਹੈ ਸਾਨੂੰ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਲਈ, ਤਾਂ ਕੁਝ ਜਿਹੜੇ ਅਸੀਂ ਇੰਟਰੋਡਿਊਸ ਜ਼ਰੂਰ ਕਰਾਵਾਂਗੇ, ਬਟ ਜਿਹੜੀ ਹਾਂ ਵਿਧਾਨ ਸਭਾ ਜੇ ਅੱਗੇ ਆਉਣ ਵਾਲੀਆਂ ਪੰਜਾਬ ਦੀਆਂ ਚੋਣਾਂ ਨੇ, ਉਹਨਾਂ ਵਾਸਤੇ ਡੈਫੀਨੇਟਲੀ ਸਾਡੀ ਜਿਹੜੀ ਪਾਰਟੀ ਆ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ 'ਤੇ ਆਪਣੇ ਕੈਂਡੀਡੇਟ ਖੜ੍ਹੇ ਕਰੇਗੀ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੀ ਤੁਹਾਡੀ ਰਣਨੀਤੀ ਨਾਲ ਨਾਲ ਬਣਦੀ ਪਈ ਹੈ?
ਹਾਂ, ਵੀ can say that ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਬਟ ਕਮਿਟ ਨਹੀਂ ਕਰ ਰਹੇ ਕਿ ਅਸੀਂ ਲੈ ਕੇ ਆਵਾਂਗੇ। ਪਹਿਲਾਂ ਤਾਂ ਸਾਡਾ ਸਾਡਾ ਮੇਨ ਮੋਟਿਵ ਹੈ ਕਿ ਜਿਹੜਾ ਪੰਜਾਬ ਦਾ ਯੂਥ ਆ, ਸਾਡੀ ਪੰਜਾਬ ਦੀ ਜਵਾਨੀ ਆ, ਆਮ ਘਰਾਂ ਦੇ ਬੱਚੇ, ਮਿਡਲ ਕਲਾਸ ਫੈਮਿਲੀ ਦੇ ਬੱਚੇ, ਉਹ ਪਾਰਟੀ ਦਾ ਹਿੱਸਾ ਬਣਨ, ਉਹ ਉਹਨਾਂ ਸਾਨੂੰ ਸੇਧ ਦੇ ਸਕਣ, ਤਾਂ ਜੋ ਅਸੀਂ ਪੰਜਾਬ ਨੂੰ ਮੁੜ ਖੜ੍ਹਾ ਕਰ ਸਕੀਏ।
ਸੁਖਦੇਵ ਜੀ, ਮੁੱਦੇ ਤਾਂ ਬਹੁਤ ਸਾਰੇ ਹੈਗੇ ਨੇ, ਤੁਸੀਂ ਇੱਕੋ ਮੁੱਦਾ ਲੈ ਕੇ ਆਏ ਹੋ ਐਜੂਕੇਸ਼ਨ ਦਾ, ਕਾਰਨ ਕੀ ਹੈ? ਬਾਕੀ ਮੁੱਦੇ ਕਿਉਂ ਅਣਗੌਲੇ ਅੱਖੋਂ ਪਰੋਖੇ ਕੀਤੇ ਜਾ ਰਹੇ ਨੇ?
ਨਹੀਂ, ਮੁੱਦੇ ਬਾਕੀ ਵੀ ਲੈ ਕੇ ਆਏ ਕਿਉਂਕਿ ਇਸ ਪਾਰਟੀ ਦਾ ਆਗਾਜ਼ ਪਿੰਡ ਪਿੰਡ ਲਾਇਬ੍ਰੇਰੀ ਤੋਂ ਹੋਇਆ ਆ। ਜੇ ਮੈਂ ਪਿੰਡਾਂ ਦੇ ਵਿੱਚ ਨਾ ਜਾਂਦਾ, ਜੇ ਮੈਂ ਐਜੂਕੇਸ਼ਨ ਬੇਸ 'ਤੇ ਆਪਣੇ ਨੌਜਵਾਨਾਂ ਨੂੰ ਪ੍ਰੇਰਿਤ ਨਾ ਕਰਦਾ, ਤੇ ਸ਼ਾਇਦ ਅੱਜ ਉਹ ਪਾਰਟੀ ਮੈਂ ਖੜ੍ਹ ਪਾਰਟੀ ਤੁਹਾਡੇ ਸਾਹਮਣੇ ਇੰਟਰੋਡਿਊਸ ਨਾ ਕਰ ਪਾਉਂਦਾ। ਇਸ ਕਰਕੇ ਐਜੂਕੇਸ਼ਨ ਮਸਟ ਆ। ਤਾਂ ਮੈਂ ਤਾਂ ਮੋਸਟਲੀ ਕੰਪੇਨ ਕਰਦਾ ਹੁੰਦਾ, ਬੀ ਆ ਗ੍ਰੈਜੂਏਟ, ਪੰਜਾਬ ਨੂੰ ਲਵਾਰਿਸ਼ ਨਾ ਛੱਡੋ। ਤਾਂ ਆ ਕਿਤੇ ਨਾ ਕਿਤੇ ਜਿਹੜੇ ਬਾਕੀ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਆ, ਤਾਂ ਉਹ ਵੀ ਸਾਡੀ ਪ੍ਰਾਇਓਰਟੀ 'ਤੇ ਨੇ। ਮੈਂ ਤਾਂ ਪਹਿਲਾਂ ਕਹਿ ਰਿਹਾ ਕਿ ਸਾਡੇ ਪੰਜਾਬ ਦੇ ਪਾਣੀ, ਜਿਹੜੇ ਸਾਡੇ ਬੇਸਿਕ ਰਾਈਟਸ ਨੇ, ਸਾਡੇ ਪੰਜਾਬ ਦੇ ਪਾਣੀਆਂ ਦੇ ਹੱਕ, ਜਿਹੜਾ ਸਾਡੇ ਪੰਜਾਬ ਦਾ ਰਿਸੋਰਸ ਆ, ਅੱਜ ਤੱਕ ਸਾਨੂੰ ਉਹ ਹੀ ਨਹੀਂ ਮਿਲਿਆ। ਠੀਕ ਹੈ ਨਾ ਜੀ? ਪੰਜਾਬ ਦੇ ਪਾਣੀਆਂ ਦੇ ਹੱਕ ਐਂਡ ਸੈਕੰਡਲੀ ਚਾਹੇ ਇਸ ਲਈ ਸਾਨੂੰ ਵੱਡੇ ਲੈਵਲ 'ਤੇ ਪ੍ਰੋਟੈਸਟ ਕਰਨਾ ਪਵੇ, ਚਾਹੇ ਸੈਂਟਰ ਲੈਵਲ 'ਤੇ ਪ੍ਰੋਟੈਸਟ ਕਰਨਾ ਪਵੇ, ਪੰਜਾਬ ਦੇ ਪਾਣੀਆਂ ਦੇ ਹੱਕ ਅਤੇ ਪੰਜਾਬ ਦੇ ਜ਼ਮੀਨੀ ਹੱਕ ਉਹ ਅਸੀਂ ਸੈਂਟਰ ਕੋਲ ਚਾਹੇ ਬੇਨਤੀ ਕਰਕੇ ਅਤੇ ਚਾਹੇ ਡਾਂਗ ਦੇ ਸਿਰ 'ਤੇ ਜ਼ਰੂਰ ਲਵਾਂਗੇ ਜੀ।
ਤੇ ਜਿਹੜੇ ਬਾਕੀ ਦੇ ਮੁੱਦੇ ਹੈਗੇ ਆ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਨਸ਼ਾ ਵੀ ਫੈਲਦਾ ਪਿਆ ਵਾ, ਕਾਫੀ ਪੀਕ ਤੇ ਚੱਲਦਾ ਪਿਆ ਵਾ, ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਕਿਸ ਤਰ੍ਹਾਂ ਦੇ ਕਦਮ ਹੈਗੇ?
ਜਦੋਂ ਤੱਕ ਸਾਡਾ ਯੂਥ, ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਲੋਕ ਅਵੇਅਰ ਨਹੀਂ ਹੋਣਗੇ, ਜਦੋਂ ਤੱਕ ਸਾਡੇ ਸੋ ਕਾਲਡ ਇਨੋਸੈਂਟ ਲੀਡਰਸ ਜਿਹੜੇ ਇੱਕ ਕੀ ਕਹਿੰਦੇ ਨੇ ਕਿ ਇੱਕ ਚੰਗੇ ਲੀਡਰ ਉੱਭਰ ਕੇ ਨਹੀਂ ਆਉਣਗੇ, ਤਾਂ ਕਿਤੇ ਨਾ ਕਿਤੇ ਅਸੀਂ ਇਸ ਜਿਹੜਾ ਕੋਹੜ ਸਾਡੇ ਗਲ ਪਿਆ ਆ ਨਸ਼ੇ ਦਾ, ਅਸੀਂ ਉਸ ਨੂੰ ਆਪਣੇ ਗਲ ਤੋਂ ਲਾਹ ਨਹੀਂ ਸਕਦੇ।
ਅੱਛਾ ਸੁਖਦੇਵ ਜੀ, ਜਿਹੜੀਆਂ ਲਾਇਬ੍ਰੇਰੀਜ਼ ਤੁਹਾਡੀਆਂ ਚੱਲਦੀਆਂ ਪਈਆਂ ਨੇ ਹਨਾ, ਤੇ ਉਹਦਾ ਹੁਣ ਤੱਕ ਦਾ ਆਊਟਕਮ ਕੀ ਨਿਕਲਿਆ? ਜਿੰਨੇ ਵੀ ਉੱਥੇ ਵਿਦਿਆਰਥੀ ਪੜ੍ਹਦੇ ਨੇ ਉਹਦੇ ਬਾਰੇ ਜਾਣਕਾਰੀ ਦੇ ਦਿਓ।
ਲਾਇਬ੍ਰੇਰੀ ਦਾ ਆਊਟਕਮ, ਮੈਂ ਕਾਂਗਰਸ ਸਰਕਾਰ ਗਵਰਨਮੈਂਟ ਕੋ ਵੀ ਗਿਆ ਸੀਗਾ, ਈਵਨ that present government ਕੋ ਵੀ ਗਿਆ ਸੀਗਾ। ਲਾਇਬ੍ਰੇਰੀਆਂ ਖੋਲ੍ਹਣਾ ਮਤਲਬ ਇਹ ਨਹੀਂ ਕਿ ਇੱਕ ਤੁਸੀਂ ਕਮਰਾ ਬਣਾ ਕੇ ਉਸੇ ਬੁੱਕਸ ਰੱਖ ਦਿਓ। ਇਹ ਇੱਕ ਇੱਕ ਸੋਚ ਸੀਗੀ ਕਿ ਇੱਕ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਕਿਤਾਬਾਂ ਨਾਲ ਪਿਆਰ ਪਾਉਣਾ, ਕਿ ਇੱਕ ਹੱਥ ਸੈੱਲ ਫੋਨ ਤੇ ਇੱਕ ਹੱਥ ਫੋਨ ਤੇ ਇੱਕ ਹੱਥ ਬੁੱਕ ਹੋਣੀ ਬਹੁਤ ਜ਼ਰੂਰੀ ਆ, ਤਾਂ ਜੋ ਸਾਡਾ ਜਿਹੜਾ ਮੈਂਟਲ ਲੈਵਲ ਆ, ਸਾਡਾ ਜਿਹੜਾ ਸੋਚਣ ਸ਼ਕਤੀ ਆ, ਅਸੀਂ ਧਰਮਾਂ ਤੋਂ, ਜ਼ਾਤਾਂ ਪਾਤਾਂ ਤੋਂ, ਊਚ ਨੀਚ ਤੋਂ ਉੱਪਰ ਉੱਠ ਸਕੀਏ। ਜਦੋਂ ਤੱਕ ਅਸੀਂ ਐਜੂਕੇਟ ਨਹੀਂ ਆਪਣੇ ਆਪ ਨੂੰ, ਅਸੀਂ ਆਪਣਾ ਖੋਪੜ ਨਹੀਂ ਖੋਲਾਂਗੇ ਪੜ੍ਹ ਪੜ੍ਹ ਕੇ, ਤਾਂ ਡੈਫੀਨੇਟਲੀ ਅਸੀਂ ਨਹੀਂ ਕਰ ਸਕਦੇ। ਐਂਡ ਦੂਸਰੀ ਤੁਸੀਂ ਕਿਹਾ ਕਿ ਇਹ ਇਸ ਚੀਜ਼ ਦਾ ਕਿ ਤੁਸੀਂ ਇਹਨਾਂ ਕਿੰਨਾ ਕੁ ਇਸ ਦੀ ਆਊਟਕਮ ਕੀ ਆ। ਆਊਟਕਮ ਮੈਂ ਇਕੱਲਾ ਕੁਝ ਨਹੀਂ ਸੀ ਕਰ ਸਕਦਾ। ਮੈਂ ਜਿੰਨਾ ਪੰਜਾਬ ਵਿਜ਼ਿਟ ਕਰਤਾ, ਅੱਜ ਤੀਜਾ ਜੋੜਾ ਆ ਮੇਰੇ ਬੂਟਾਂ ਦਾ ਕਿ ਜਿਹੜਾ ਘਸ ਗਿਆ ਆ। ਜਦੋਂ ਮੈਂ ਪਰਸਨਲੀ, ਮੈਨੂੰ ਨਹੀਂ ਲੱਗਦਾ ਕਿ ਪਿੰਡ ਦਾ, ਪੰਜਾਬ ਦਾ ਕੋਈ ਇਲਾਕਾ ਜਿੱਥੋਂ ਦਾ ਮੈਂ ਪਾਣੀ ਨਹੀਂ ਪੀਤਾ। ਮੈਂ ਸ਼੍ਰੀਨਗਰ ਤੱਕ ਗਿਆ ਆ, ਉੱਥੋਂ ਦੇ ਜਾ ਕੇ ਲੋਕਾਂ ਨਾਲ ਦੇਖਿਆ ਕਿ ਸਾਨੂੰ ਪਤਾ ਲੱਗਾ ਫਿਰ ਕਿ ਜਿਹੜਾ ਪੰਜਾਬ ਦੀ ਮੈਂ ਗੱਲ ਕਰਦਾ ਆ ਜਾਂ ਅਸੀਂ ਅਸੀਂ ਮੀਡੀਆ ਵਾਲੇ ਦਿਖਾਉਂਦੇ ਆ, ਉਹ ਪੰਜਾਬ ਹੋਰ ਆ, ਜਿਹੜਾ ਪਿੰਡਾਂ 'ਚ ਵਸਦਾ ਉਹ ਪੰਜਾਬ ਹੋਰ ਆ। ਤੇ ਕਿਤੇ ਨਾ ਕਿਤੇ ਜਿਹੜੇ ਪਿੰਡਾਂ ਦਾ ਪੰਜਾਬ ਆ, ਜੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਹਾਂ ਕਿ ਜਿਹੜੀ ਪੰਜਾਬ ਦੀ ਪਹਿਚਾਣ ਆ ਉਹ ਅੰਮ੍ਰਿਤਸਰ, ਕਪੂਰਥਲਾ, ਜਲੰਧਰ ਤੋਂ ਨਹੀਂ ਹੈਗੀ, ਲੁਧਿਆਣੇ ਤੋਂ ਸਾਡੀ ਪੰਜਾਬ ਪੰਜਾਬ ਦੀ ਪਹਿਚਾਣ ਨਹੀਂ। ਪੰਜਾਬ ਦੀ ਪਹਿਚਾਣ ਪੰਜਾਬ ਦੇ ਪਿੰਡਾਂ ਤੋਂ ਆ। ਜੇ ਸਾਡੇ ਪਿੰਡ ਹੀ ਉੱਜੜ ਗਏ, ਸਮਝ ਲਓ ਪੰਜਾਬ ਉੱਜੜ ਗਿਆ। ਤੇ ਮੈਂ ਪ੍ਰੋਮਿਸ ਕਰਦਾ ਪੂਰੇ ਪੰਜਾਬੀਆਂ ਨੂੰ ਕਿ ਇਸ ਪੰਜਾਬ ਨੂੰ ਉੱਜੜਨ ਨਹੀਂ ਦੇਵਾਂਗੇ। ਇਸ ਦਲਦਲ ਚੋਂ ਸਾਡਾ ਪੰਜਾਬ ਸਾਂਝਾ ਸਾਂਝਾ ਪੰਜਾਬ ਪਾਰਟੀ ਜ਼ਰੂਰ ਕੱਢੇਗੀ ਜੀ।
ਸੋ ਗੱਲਬਾਤ ਹੋਈ ਹੈ ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਦੇ ਪ੍ਰਧਾਨ ਸੁਖਦੇਵ ਸਿੰਘ ਦੇ ਨਾਲ। ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਜਿਹੜੇ ਹਿੱਤ ਨੇ ਉਹਨਾਂ ਦੇ ਲਈ ਕੰਮ ਕੀਤਾ ਜਾਵੇਗਾ, ਲੋਕਾਂ ਨੂੰ ਜੋੜਿਆ ਜਾਵੇਗਾ, ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾਵੇਗਾ, ਐਜੂਕੇਸ਼ਨ ਜਿਹੜਾ ਸਿਸਟਮ ਹੈ ਉਸ ਨੂੰ ਸੁਧਾਰਨ ਦੇ ਲਈ ਚੰਗੇ ਕਦਮ ਚੁੱਕੇ ਜਾਣਗੇ। ਇਹਨਾਂ ਚੀਜ਼ਾਂ ਨੂੰ ਲੈ ਕੇ ਅੱਗੇ ਆਏ ਨੇ। ਹੁਣ ਦੇਖਦੇ ਹਾਂ ਆਪਣੇ ਇਸ ਜਿਹੜਾ ਇਹਨਾਂ ਨੇ ਅਹਿਦ ਲਿਆ ਇਸ ਦੇ ਵਿੱਚ ਕਿੰਨਾ ਕੁ ਕਾਮਯਾਬ ਹੁੰਦੇ ਨੇ। ਤੁਸੀਂ ਬਣੇ ਰਹੋ jagbani ਪੰਜਾਬ ਕੇਸਰੀ ਟੀਵੀ ਦੇ ਨਾਲ। ਮੇਰੇ ਨਾਲ ਕੈਮਰਾ ਪਰਸਨ ਰਜਤ ਕੁਮਾਰ।